ਰੋਡ ਤੇ ਵਹੀਕਲ ਚਲਾਉਣ ਵਾਲੇ ਹੁਣ ਹੋ ਜਾਣ ਸਾਵਧਾਨ, ਆਇਆ ਵੱਡੇ ਖੁਲਾਸੇ। ਜਿਵੇਂ ਕਿ ਸਖਤ ਹਦਾਇਤਾਂ ਕੀਤੀਆਂ ਜਾ ਰਹੀਆਂ ਅ, ਪੰਜਾਬ ਸਰਕਾਰ ਦੁਆਰਾ, ਪੁਲਿਸ ਪ੍ਰਸ਼ਾਸਨ ਦੁਆਰਾ ਕਿ ਜਿਹੜੇ ਜਿਵੇਂ ਛੋਟੀ ਉਮਰ ਦੇ ਬੱਚੇ ਵਾਹੀਕਲ ਚਲਾਉਂਦੇ ਸੀ, ਦੋ ਟੂ ਵੀਲਰ ਮੋਟਰਸਾਈਕਲ ਚਲਾਉਂਦੇ ਸੀ ਜਾਂ ਗੱਡੀਆਂ ਚਲਾਉਂਦੇ ਸੀ, ਹੁਣ ਉਹਨਾਂ ਤੇ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ। ਜੇਕਰ ਕੋਈ ਵੀ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਬੱਚਾ ਮੋਟਰਸਾਈਕਲ ਜਾਂ ਗੱਡੀ ਚਲਾਉਂਦਾ ਰੋਡ ਦੇ ਉੱਤੇ ਪੁਲਿਸ ਦੇ ਨਜ਼ਰ ਪੈ ਗਿਆ, ਤਾਂ ਉਸ ਦੇ ਫਾਦਰ ਤੇ ਵੀ ਹੋ ਸਕਦੀ ਹੈ ਕਾਰਵਾਈ, ਜਿਸ ਦੇ ਵਿੱਚ ਤਿੰਨ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਦਾ ਹੋ ਸਕਦਾ ਹੈ ਜੁਰਮਾਨਾ। ਹੁਣ ਆਪਣੇ ਬੱਚਿਆਂ ਨੂੰ ਵਹੀਕਲ ਦੇਣ ਵਾਲੇ ਜਾਂ ਮੋਟਰਸਾਈਕਲ ਜਾਂ ਗੱਡੀ ਦੇਣ ਵਾਲੇ ਮਾਪੇ ਹੋ ਜਾਣ ਸਾਵਧਾਨ, ਨਹੀਂ ਤਾਂ ਫਿਰ ਭੁਗਤਣਾ ਪਵੇਗਾ ਵੱਡਾ ਖਮਾਜਾ। ਜਿਵੇਂ ਕਿ ਸਰਕਾਰ ਦੁਆਰਾ ਅ, ਜਿਹੜੇ ਹੁਣ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ, ਜੇਕਰ ਅਠਾਰਾਂ ਸਾਲ ਤੋਂ ਛੋਟਾ ਛੋਟੀ ਉਮਰ ਦਾ ਕੋਈ ਵੀ ਬੱਚਾ ਜਾਂ ਕੁੜੀ ਜਾਂ ਮੁੰਡਾ ਕੋਈ ਵੀ ਰੋਡ ਦੇ ਉੱਤੇ ਸਕੂਟਰੀ ਜਾਂ ਮੋਟਰਸਾਈਕਲ ਚਲਾਉਂਦਾ ਜਾਂ ਗੱਡੀ ਚਲਾਉਂਦਾ ਪੁਲਿਸ ਦੇ ਨਜ਼ਰੀ ਪੈ ਗਿਆ, ਤਾਂ ਉੱਥੇ ਹੋ ਸਕਦੀ ਹੈ ਵੱਡੀ ਕਾਰਵਾਈ, ਜਿਸ ਦੇ ਵਿੱਚ ਇਕੱਲੇ ਬੱਚਿਆਂ ਨੂੰ ਨਹੀਂ, ਉਹਦੇ ਮਾਪਿਆਂ ਨੂੰ ਵੀ ਭੁਗਤਣਾ ਪੈ ਸਕਦਾ ਇਹਦਾ ਖਵਾਜਾ, ਜਿਹਨੂੰ ਕਿ ਪੱਚੀ ਸੁਣਾਈ ਗਈ ਹੈ।
ਹਜ਼ਾਰ ਰੁਪਇਆ ਜੁਰਮਾਨਾ,
ਜਿਵੇਂ ਤੁਹਾਨੂੰ ਅਸੀਂ ਰੋਡ ਚੱਲਦੇ ਦੇਖਿਆਗਾ ਕਿ ਅਕਸਰ ਰੋਡ ਦੇ ਉੱਤੇ ਮੁੰ- ਅ, ਰਲ ਕੇ ਮੁੰਡੇ ਇੱਕ ਦੂਜੇ ਨਾਲ ਰੇਸ ਲਾਉਂਦੇ ਦੇ ਨਜ਼ਰ ਆ ਰਹੇ ਨੇ ਤੇ ਜਿਹਦੇ ਨਾਲ ਉਹ ਬਾਈਕ ਗੱਡੀਆਂ ਭਜਾਉਂਦੇ ਨਜ਼ਰ ਆਉਂਦੇ ਨੇ। ਹੁਣ ਉਹਨਾਂ ਤੇ ਸਰਕਾਰ ਦੁਆਰਾ ਬਹੁਤ ਵੱਡਾ ਫੈਸਲਾ ਲਿਆ ਗਿਆ ਗਾ ਕਿ ਉਹਨਾਂ ਦੇ ਉੱਤੇ ਉਹ ਕੀਤੀਆਂ ਜਾਣਗੀਆਂ ਸਖਤ ਹਦਾਇਤਾਂ।
ਜਿਵੇਂ ਕਿ ਨੱਥ ਪਾ ਜਾਈ,
ਤੇ ਸਭ ਗੱਲ ਕਰਾਂਗੇ ਮੌਕੇ ਦੇ ਅਫਸਰ ਨਿਰਮਲਜੀਤ ਸਿੰਘ ਬਾਰੇ ਕਿ ਉਹਨਾਂ ਦਾ ਵੀ ਇਸ ਬਾਰੇ ਜਿਹੜੀ ਅੱਜ ਪ੍ਰਸ਼ਾਸਨ ਨੇ ਇੱਕ ਸ਼ਲਾਘਾਯੋਗ ਇੱਕ ਕਦਮ ਚੁੱਕਿਆ ਗਾ, ਨਵੀਂ ਪੀੜ੍ਹੀ ਨੂੰ, ਜਿਹੜੇ ਕਿ ਛੋਟੀ ਉਮਰ ਦੇ ਬੱਚੇ ਮੋਟਰਸਾਈਕਲ ਗੱਡੀਆਂ ਚਲਾਉਂਦੇ ਨੇ, ਉਹਨਾਂ ਦੇ ਕਿਵੇਂ ਕਾਬੂ ਪਿਆ ਜਾ ਸਕਦਾ।
ਸਖਤ ਕਾਰਵਾਈਆਂ।
ਗੱਲਬਾਤ ਕਰਦੇ ਹਾਂ ਐਸਐਚਓ ਨਿਰਮਲਜੀਤ ਸਿੰਘ ਜੀ ਨਾਲ ਕਿ ਉਹਨਾਂ ਦਾ ਇਸ ਨੂੰ ਲੈ ਕੇ
ਅਸੀਂ ਇਸ ਸੰਬੰਧੀ ਪਿੰਡ-ਪਿੰਡ ਜਾ ਕੇ ਤੇ ਸਕੂਲਾਂ ਦੇ ਵਿੱਚ ਜਾ ਕੇ ਵੀ ਅਸੀਂ ਕੈਂਪ ਸੈਮੀਨਾਰ ਲਗਾ ਰਹੇ ਹਾਂ, ਕੈਂਪ ਲਗਾ ਰਹੇ ਹਾਂ, ਉਹਨਾਂ ਨੂੰ ਸਮਝਾ ਰਹੇ ਹਾਂ ਵੀ ਛੋਟੀ ਉਮਰ ਦੇ ਬੱਚੇ ਵਹੀਕਲ ਨਾ ਚਲਾਉਣ। ਤੇ ਇਹਦੇ ਬਾਰੇ ਅ, ਅਸੀਂ ਦੱਸਣਾ ਚਾਹੁੰਦੇ ਹਾਂ ਮੈਂ ਕਿ ਮਾਪਿਆਂ ਨੂੰ ਕਿ ਮਾਪੇ ਆਪਦੇ ਬੱਚਿਆਂ ਦਾ ਧਿਆਨ ਰੱਖਣ ਕਿ ਉਹਨਾਂ ਨੂੰ ਜੇਕਰ ਉਹ ਬੱਚੇ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤਾਂ ਉਹਨਾਂ ਨੂੰ ਵਹੀਕਲ ਨਾ ਦੇਣ। ਜੇਕਰ ਕੋਈ ਵੀ ਬੱਚਾ ਅਠਾਰਾਂ ਸਾਲ ਤੋਂ ਘੱਟ ਦਾ ਵਹੀਕਲ ਚਲਾਉਂਦਾ ਅਸੀਂ ਰੋਕਦੇ ਹਾਂ, ਤਾਂ ਉਹਦੇ ਮਾਪਿਆਂ ਤੇ ਬਣਦੀ ਕਾਰਵਾਈ ਕੀਤੀ ਜਾਊ।
ਸਰ, ਪਿੱਛੇ ਹੀ ਆਪਣੇ ਥਾਣੇ ਕੋਲ ਐਕਸੀਡੈਂਟ ਹੋਇਆ ਸੀ, ਅ, ਬਠਿੰਡੇ ਤੋਂ ਲੜਕੀ ਆਈ ਸੀ, ਉਹਦੀ ਉਮਰ ਸਤਾਰਾਂ ਸਾਲ ਸੀ, ਤਾਂ ਉਹਦਾ ਐਕਸੀਡੈਂਟ ਇੰਨਾ ਜ਼ਿਆਦਾ ਭਿਆਨਕ ਹੋਇਆ ਸੀਗਾ ਜੀ ਕਿ ਦਰਦਨਾਕ ਹਾਦਸਾ ਹੋਇਆ ਸੀ, ਦੇਖਿਆ ਨਹੀਂ ਜਾ ਰਿਹਾ ਸੀਗਾ ਜੀ।
ਹੂੰ ਹੂੰ ਹੂੰ
ਇੱਥੇ ਆਪਣੇ ਖੰਭਾ ਟੁੱਟਿਆ ਜੀ, ਉਹਦੇ ਵਿਚਾਲੇ ਉਹਦੀ ਲਪੇਟ ਚ ਆਈ ਜੀ, ਤਾਂ ਬਹੁਤ ਮਿਹਨਤ ਦੇ ਨਾਲ ਉਸ ਦੀ ਜਿਹੜੀ ਮਤਲਬ ਮੌਕੇ ਤੇ ਮੌਤ ਹੋ ਚੁੱਕੀ ਸੀ, ਪਰ ਬਹੁਤ ਔਖਾ ਉਸ ਬੱਚੀ ਨੂੰ ਉੱਥੋਂ ਕੱਢਿਆ ਗਿਆ ਜੀ।
ਹੂੰ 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 ਹੂੰ। ਉਹੀ ਗੱਲ ਹੈ ਨਾ, ਬੱਚਾ ਛੋਟੀ ਉਮਰ ਦੇ ਵਿੱਚ ਉਹਨੂੰ ਫਾਸਟ ਡਿਸੀਜਨ ਨਹੀਂ ਲੈ ਸਕਦਾ ਹੁੰਦਾ। ਉਹ ਐਕਸੀਡੈਂਟ ਵਰਗੀ ਬਹੁਤ ਇੱਕ ਅ, ਖਤਰਨਾਕ ਮੌਕਾ ਹੁੰਦਾ ਉਹ ਇੱਕ, ਜਦੋਂ ਡਿਸੀਜਨ ਲੈਣਾ ਹੁੰਦਾ ਬੜਾ ਫਾਸਟ ਲੈਣਾ ਹੁੰਦਾ, ਬੱਚੇ ਦੇ ਵਿੱਚ ਉਹ ਕੈਪੇਬਿਲਿਟੀ ਨਹੀਂ ਹੁੰਦੀ, ਤਾਂ ਕਰਕੇ ਅਸੀਂ।